ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਜਿਹੜਾ ਵਾ ਮੈਂ ਤੁਹਾਡੇ ਵਾਸਤੇ ਇੱਕ ਸਕਿਨ ਕੇਅਰ ਰੂਟੀਨ ਲੈ ਕੇ ਆਈ ਹਾਂ। ਸਕਿਨ ਵਾਸਤੇ ਇੱਕ ਨਵਾਂ ਅੱਜ ਪੈਕ ਲੈ ਕੇ ਆਈ ਹਾਂ। ਇਹ ਪੈਕ ਮੈਂ ਜਿਹੜਾ ਅੱਗੇ ਪਹਿਲਾਂ ਕਦੀ ਵੀ ਜਿਹੜਾ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ, ਤੇ ਇਹ ਬਹੁਤ ਹੀ ਆਸਾਨ ਪੈਕ ਆ, ਤੇ ਇਹਦੇ ਨਾਲ ਜਿਹੜੀ ਸਾਡੀ ਸਕਿਨ ਲੂਜ਼ ਹੋ ਜਾਂਦੀ ਹੈ, ਸਕਿਨ ਤੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹਦੇ ਵਾਸਤੇ ਇਹ ਪੈਕ ਬੈਸਟ ਹੈ। ਕਿਉਂਕਿ ਅਸੀਂ ਲੇਡੀਜ਼ ਜਿਹੜੀਆਂ ਵਾ, ਮੋਸਟਲੀ ਅਸੀਂ ਜਿਹੜੀਆਂ ਕੰਮਕਾਜ ਵਾਲੀਆਂ ਲੇਡੀਜ਼ ਵਾ, ਉਹ ਤੀਹ ਪੈਂਤੀ ਪਲੱਸ, ਪੈਂਤੀ ਚਾਲੀ ਸਾਲ ਦੀ ਏਜ ਵਿੱਚ ਤੱਕ ਤਾਂ ਅਸੀਂ ਆਪਣੇ ਵੱਲ ਧਿਆਨ ਹੀ ਨਹੀਂ ਦਿੰਦੇ। ਪਹਿਲਾਂ ਜਿਹੜਾ ਵਾ ਅਸੀਂ ਬਚਪਨਾ, ਫਿਰ ਜਵਾਨੀ ਦੇ ਵਿੱਚ, ਫਿਰ ਸਾਡਾ ਵਿਆਹ ਹੋ ਜਾਂਦਾ ਹੈ, ਫਿਰ ਬੱਚਿਆਂ ਦੇ ਵਿੱਚ, ਘਰ ਦੇ ਕੰਮਾਂ ਕਾਰਾਂ ਵਿੱਚ ਇੰਨਾ ਕੁ ਰੁੱਝੇ ਰਹਿੰਦੇ ਆ ਕਿ ਸਾਨੂੰ ਆਪਣੀ ਸਕਿਨ ਵੱਲ ਧਿਆਨ ਜਿਹੜਾ ਦੇਣ ਦਾ ਟਾਈਮ ਨਹੀਂ ਲੱਗਦਾ। ਕਈਆਂ ਦੀ ਜਿਹੜੀ ਰੂਟੀਨ ਆ, ਮੇਰੀ ਰੂਟੀਨ ਲੈ ਲਓ, ਬਹੁਤ ਬਿਜ਼ੀ ਹੈ ਕਿ ਸਾਡੇ ਕੋਲ ਟਾਈਮ ਹੀ ਨਹੀਂ ਨਿਕਲਦਾ। ਤੇ ਫਿਰ ਜਦੋਂ ਸਾਡੀ ਸਕਿਨ ਦੇ ਉੱਤੇ, ਜਦੋਂ ਅਸੀਂ ਪੈਂਤੀ ਪਲੱਸ ਹੋ ਜਾਂਦੇ ਆ ਤੇ ਸਾਡੇ ਸਕਿਨ ਦੇ ਉੱਤੇ ਜਿਹੜੇ ਇਫੈਕਟ ਆਉਣੇ ਸ਼ੁਰੂ ਹੋ ਜਾਂਦੇ ਨੇ, ਤਾਂ ਫਿਰ ਸਾਨੂੰ ਜਿਹੜੀ ਚਿੰਤਾ ਹੋਣੀ ਸ਼ੁਰੂ ਹੋ ਜਾਂਦੀ ਹੈ ਕਿ ਅਸੀਂ ਤਾਂ ਇਸ ਤਰੀਕੇ ਨਾਲ ਜਲਦੀ ਬੁੱਢੇ ਹੋ ਜਾਵਾਂਗੇ। ਤੇ ਇਸ ਕਰਕੇ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਸਕਿਨ ਯੰਗ ਰਹੇ, ਤੁਸੀਂ ਯੰਗ ਦਿਸੋ, ਕਿਉਂਕਿ ਸੱਠ ਪੈਂਹਠ ਸਾਲ ਦੇ ਵਿੱਚ ਝੁਰੜੀਆਂ ਆਉਣੀਆਂ ਸ਼ੁਰੂ ਹੋਣ ਤਾਂ ਉਹ ਇੱਕ ਨਾਰਮਲ ਜਿਹੀ ਚੀਜ਼ ਅਸੀਂ ਮੰਨ ਸਕਦੇ ਹਾਂ। ਬਟ ਅੱਜ ਦੀ ਜਨਰੇਸ਼ਨ ਵਿੱਚ ਅਸੀਂ ਬਹੁਤ ਹੀ ਜ਼ਿਆਦਾ ਹੈਵੀ ਕੈਮੀਕਲ ਵਾਲੇ ਪ੍ਰੋਡਕਟ ਯੂਜ਼ ਕਰਦੇ ਹਾਂ, ਜੋ ਕਿ ਸਾਡੀ ਸਕਿਨ ਨੂੰ ਸਾਈਡ ਇਫੈਕਟ ਵੀ ਪਹੁੰਚਾਉਂਦੇ ਨੇ, ਤੇ ਇਹਦੇ ਨਾਲ ਸਾਡੀ ਸਕਿਨ ਜਿਹੜੀ ਪਤਲੀ ਪੈ ਜਾਂਦੀ ਆ ਤੇ ਢਿਲਕਣੀ ਸ਼ੁਰੂ ਹੋ ਜਾਂਦੀ, ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਆ। ਤੇ ਮੋਸਟਲੀ ਜਿਹੜਾ ਪੈਂਤੀ ਪਲੱਸ, ਚਾਲੀ ਦੇ ਏੜ ਗੇੜ ਕਈਆਂ ਦੇ ਨਾ ਇੱਥੇ ਆਈਜ਼ ਦੇ ਇਹ ਨੇੜੇ ਇੱਥੇ ਆਹ ਚੀਜ਼ ਜਿਹੜੀ ਹੈ ਨੀਚੇ ਨੂੰ ਢਿਲਕ ਜਾਂਦੀ ਆ, ਫੋਰਹੈਡ ਦੇ ਉੱਪਰ ਫਾਈਨ ਲਾਈਨ, ਇਹ ਰਿੰਕਲ, ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤੇ ਫਿਰ ਜਿਹੜੀ ਉਹ ਚਿੰਤਾ ਦਾ ਵਿਸ਼ਾ ਬਣ ਜਾਂਦੀਆਂ ਨੇ, ਕਿਉਂਕਿ ਇੰਨੀ ਜਲਦੀ ਝੁਰੜੀਆਂ ਪੈ ਜਾਣ ਤਾਂ ਫਿਰ ਚਿੰਤਾ ਤਾਂ ਹੁੰਦੀ ਹੈ। ਤੇ ਇਸ ਕਰਕੇ ਜੇ ਤੁਸੀਂ ਆਪਣੀ ਸਕਿਨ ਨੂੰ ਪਰਫੈਕਟ ਰੱਖਣਾ ਚਾਹੁੰਦੇ ਹੋ, ਟਾਈਟ ਰੱਖਣਾ ਚਾਹੁੰਦੇ ਹੋ, ਤਾਂ ਮੈਂ ਤੁਹਾਡੇ ਨਾਲ ਇੱਕ ਪੈਕ ਸ਼ੇਅਰ ਕਰਨ ਲੱਗੀ ਹਾਂ ਜਿਹਨੂੰ ਤੁਸੀਂ ਅਪਣਾਓ। ਇਹ ਕੋਈ ਵੀ ਜਿਹੜੀ ਆ, ਮੈਂ ਮਹਿੰਗੇ ਪ੍ਰੋਡਕਟ ਤੁਹਾਨੂੰ ਮਹਿੰਗੇ ਪੈਕ ਨਹੀਂ ਦੱਸਦੀ ਜਿਹੜੇ ਕਿ ਬਾਹਰੋਂ ਮੁੱਲ ਖਰੀਦ ਕੇ ਕੋਈ ਚੀਜ਼ਾਂ ਲਿਆਉਣੀਆਂ ਪੈਣਗੀਆਂ। ਆਮ ਹੀ ਕਿਚਨ ਦੇ ਵਿੱਚ ਅਵੇਲੇਬਲ ਚੀਜ਼ਾਂ ਹੁੰਦੀਆਂ ਨੇ, ਤੇ ਜੇ ਅਸੀਂ ਇਹ ਵੀ ਚੀਜ਼ਾਂ ਆਪਣੇ ਫੇਸ ਤੇ ਨਹੀਂ ਲਗਾ ਸਕਦੇ ਤਾਂ ਫਿਰ ਤਾਂ ਜੀ ਮੁਸ਼ਕਲ ਹੈ। ਤੇ ਇਸ ਕਰਕੇ ਮੈਂ ਪੈਕ ਲੈ ਕੇ ਆਈ ਹਾਂ। ਉਹ ਕੀ ਚੀਜ਼ ਆ? ਉਹ ਆ ਜੀ ਇਹ ਕਤੀਰਾ ਗੂੰਦ।
ਮੈਂ ਇਹਦੇ ਵਿੱਚ ਪਾ ਕੇ ਰੱਖੀ ਹੈ। ਤੇ ਇਹ ਕਤੀਰਾ ਗੂੰਦ ਦੇਖੋ, ਇਹ ਹੁਣ ਜਦੋਂ ਸਿਆਲ ਦੇ ਵਿੱਚ ਪਿੰਨੀਆਂ ਵਗੈਰਾ ਬਣਦੀਆਂ, ਉਹਨਾਂ ਦੇ ਵਿੱਚ ਵੀ ਇਹ ਖਾਣ ਦੇ ਵਿੱਚ ਵੀ ਬਹੁਤ ਯੂਜ਼ਫੁਲ ਆ ਤੇ ਫੇਸ ਤੇ ਲਗਾਉਣ ਵਿੱਚ ਵੀ। ਤੇ ਗਰਮੀਆਂ ਦੇ ਵਿੱਚ ਅਸੀਂ ਜਿਹੜਾ ਵਾ ਸਿਕੰਜਵੀ ਵਗੈਰਾ ਜਾਂ ਸ਼ਰਬਤ ਵਗੈਰਾ ਦੇ ਵਿੱਚ ਇਹ ਕਤੀਰਾ ਗੂੰਦ ਜਿਹੜੇ ਐਡ ਕਰਕੇ ਪੀਂਦੇ ਆ, ਤੇ ਇਹ ਤਸੀਰ ਵਿੱਚ ਠੰਡੀ ਹੁੰਦੀ ਹੈ। ਤੇ ਜਦੋਂ ਅਸੀਂ ਇਹਨੂੰ ਪੈਕ ਨੂੰ ਫੇਸ ਤੇ ਲਗਾਵਾਂਗੇ ਤੇ ਸਾਡੇ ਫੇਸ ਤੇ ਐਕਸਟਰਾ ਗਲੋ ਲੈ ਕੇ ਆਏਗੀ ਤੇ ਪਲੱਸ ਸਾਡੀ ਸਕਿਨ ਨੂੰ ਟਾਈਟ ਕਰੇਗੀ। ਤੇ ਇਹਨੂੰ ਕੀ ਕਿਸ ਤਰ੍ਹਾਂ ਯੂਜ਼ ਕਰਨਾ ਹੈ? ਇਹਨੂੰ ਅਸੀਂ ਜਿਹੜਾ ਵਾ ਉਹ ਰਾਤ ਭਰ ਇਹਨੂੰ ਭਿਉਂ ਕੇ ਰੱਖ ਦੇਣਾ। ਕਿੰਨਾ ਕੁ ਭਿਉਂ ਕੇ ਰੱਖਣਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਉਹਦੇ ਵਿੱਚ ਅਸੀਂ ਕੀ ਯੂਜ਼ ਕਰਨਾ ਹੈ, ਉਹ ਹੈ ਜੀ ਮੁਲਤਾਨੀ ਮਿੱਟੀ। ਮੁਲਤਾਨੀ ਮਿੱਟੀ ਜਿਹੜੀ ਆ ਉਹ ਸਾਡੀ ਸਕਿਨ ਨੂੰ ਟਾਈਟ ਕਰਦੀ ਹੈ ਤੇ ਪਲੱਸ ਇਹਦੇ ਵਿੱਚ ਅਸੀਂ ਮਿਕਸ ਕਰਨਾ ਹੈ ਕੱਚਾ ਦੁੱਧ। ਇਹਨਾਂ ਤਿੰਨ ਚੀਜ਼ਾਂ ਦੀ ਹੈਲਪ ਦੇ ਨਾਲ ਅਸੀਂ ਪੈਕ ਤਿਆਰ ਕਰਾਂਗੇ। ਤੇ ਉਹ ਪੈਕ ਕਿਸ ਤਰੀਕੇ ਨਾਲ ਤਿਆਰ ਕਰਨਾ ਹੈ, ਆਓ ਤਾਂ।
ਹਾਂਜੀ, ਇਹਦੇ ਲਈ ਸਭ ਤੋਂ ਪਹਿਲਾਂ ਅਸੀਂ ਜਿਹੜਾ ਵਾ ਉਹ ਕੌਲੀ ਲੈ ਲਈ ਤੇ ਉਹਦੇ ਵਿੱਚ ਅਸੀਂ ਜਿਹੜਾ ਵਾ ਇਹ ਕਤੀਰਾ ਗੂੰਦ ਆ, ਕਤੀਰਾ ਗੂੰਦ ਲੈ ਲਵਾਂਗੇ। ਤੇ ਕਤੀਰਾ ਗੂੰਦ ਤੁਸੀਂ ਜਿਹੜੀ ਆ ਬਸ ਥੋੜ੍ਹੀ ਜਿਹੀ ਲੈਣੀ ਹੈ, ਕਿਉਂਕਿ ਇਹ ਫੁੱਲ ਕੇ ਬਾਅਦ ਵਿੱਚ ਕਾਫੀ ਹੋ ਜਾਂਦੀ। ਬਸ ਇੰਨੀ ਆ ਕਿ ਅੱਠ ਦਸ ਦਾਣੇ ਕਤੀਰਾ ਗੂੰਦ ਦੇ ਲੈਣੇ ਤੁਸੀਂ। ਤੇ ਇਹਨੂੰ ਬਾਊਲ ਵਿੱਚ ਪਾ ਲਿਆ ਤੇ ਇਹਦੇ ਵਿੱਚ ਫਿਰ ਤੁਸੀਂ ਪਾਣੀ ਪਾ ਦੇਵੋਗੇ ਤੇ ਪਾਣੀ ਪਾ ਕੇ ਤੁਸੀਂ ਇਹਨੂੰ ਓਵਰਨਾਈਟ ਜਿਹੜਾ ਵਾ ਡਿਪ ਕਰਕੇ ਰੱਖ ਲਿਓ। ਤੇ ਜਦੋਂ ਤੁਸੀਂ ਓਵਰਨਾਈਟ ਡਿਪ ਕਰੋਗੇ ਤੇ ਇਹ ਦੇਖੋ ਇਸ ਤਰੀਕੇ ਦੀ ਜਿਹੜੀ ਫੁੱਲ ਕੇ ਹੋ ਜਾਵੇਗੀ, ਕਾਫੀ ਜਿਹੜਾ ਬਾਊਲ ਇਹ ਭਰ ਜਾਵੇਗਾ ਤੇ ਇਹ ਦੋ ਵਾਰੀ ਦੇ ਲਗਾਉਣ ਵਾਸਤੇ ਕਾਫੀ ਹੋ ਜਾਂਦੀ ਹੈ। ਤੇ ਫਿਰ ਇਹਨੂੰ ਤੁਸੀਂ ਮਿਕਸਰ ਵਿੱਚ ਕਰ ਲੈਣਾ ਗ੍ਰੈਂਡ, ਤੇ ਗ੍ਰੈਂਡ ਕਰਕੇ ਇਹਦੇ ਵਿੱਚ ਜਿਹੜਾ ਤੁਸੀਂ ਥੋੜ੍ਹਾ ਜਿਹਾ ਦੁੱਧ ਪਾ ਲੈਣਾ ਹੈ ਤੇ ਤਾਂ ਜੋ ਇਹ ਪੇਸਟ ਵਧੀਆ ਬਣ ਸਕੇ। ਤੇ ਹੁਣ ਦੇਖੋ ਇਹ ਪੇਸਟ ਬਣ ਕੇ ਤਿਆਰ ਹੋ ਗਿਆ ਹੈ। ਤੇ ਇਸ ਪੇਸਟ ਵਿੱਚੋਂ ਤੁਸੀਂ ਜਿਹੜਾ ਵਾ ਚਮਚ ਕੀ ਲੈਣਾ, ਬਾਕੀ ਨੂੰ ਜਿਹੜਾ ਤੁਸੀਂ ਸਟੋਰ ਕਰਕੇ ਫਰਿੱਜ ਵਿੱਚ ਰੱਖ ਸਕਦੇ ਹੋ। ਤੇ ਇਹਨੂੰ ਜਿਹੜਾ ਵਾ ਇਹਦੇ ਵਿੱਚ ਅਸੀਂ ਮੁਲਤਾਨੀ ਮਿੱਟੀ ਜਿਹੜੀ ਆ ਉਹ ਐਡ ਕਰਾਂਗੇ। ਮੁਲਤਾਨੀ ਮਿੱਟੀ ਫੇਸ ਨੂੰ ਟਾਈਟ ਕਰਨ ਵਾਸਤੇ, ਸਕਿਨ ਨੂੰ ਬਹੁਤ ਹੀ ਜ਼ਿਆਦਾ ਜਿਹੜੀ ਬੈਨੀਫੀਸ਼ੀਅਲ ਹੁੰਦੀ ਹੈ। ਤੇ ਇਹਨੂੰ ਮੁਲਤਾਨੀ ਮਿੱਟੀ ਨੂੰ ਇਹਦੇ ਵਿੱਚ ਐਡ ਕਰਕੇ ਤੇ ਇਹਨੂੰ ਦੁੱਧ ਦੀ ਹੈਲਪ ਦੇ ਨਾਲ ਅਸੀਂ ਜਿਹੜਾ ਇਹਦਾ ਪਤਲਾ ਪੇਸਟ ਬਣਾਵਾਂਗੇ। ਤੇ ਇਹ ਪੇਸਟ ਬਹੁਤਾ ਜਿਹੜਾ ਥਿੱਕ ਨਹੀਂ ਹੋਣਾ ਚਾਹੀਦਾ, ਓਨਾ ਕੁ ਦੁੱਧ ਯੂਜ਼ ਕਰਾਂਗੇ ਜਿਹਦੇ ਨਾਲ ਇਹ ਜਿਹੜਾ ਵਾ ਇਹ ਫਾਈਨ ਪੇਸਟ ਤਿਆਰ ਹੋ ਜੇ। ਤੇ ਇਹ ਦੇਖੋ ਹੁਣ ਜਿਹੜਾ ਪੇਸਟ ਬਣ ਕੇ ਬਿਲਕੁਲ ਰੈਡੀ ਹੈ ਤੇ ਇਹਨੂੰ ਅਸੀਂ ਹੁਣ ਆਪਣੇ ਫੇਸ ਤੇ ਲਗਾਵਾਂਗੇ।
ਇਹਦਾ ਜਿਹੜਾ ਵਾ ਪੈਕ ਆ ਉਹ ਨਾ ਤਾਂ ਬਹੁਤਾ ਥਿੱਕ ਹੋਣਾ ਚਾਹੀਦਾ, ਨਾ ਹੀ ਬਹੁਤਾ ਪਤਲਾ। ਤੇ ਇਹਨੂੰ ਤੁਸੀਂ ਜਿਹੜਾ ਵਾ ਉਹ ਆਪਣੇ ਫੇਸ ਨੂੰ ਕਲੀਨ ਕਰਕੇ ਤੇ ਆਪਣੇ ਫੇਸ ਤੇ ਅਪਲਾਈ ਕਰਨਾ ਹੈ। ਤੇ ਇਸ ਪੈਕ ਨੂੰ ਤੁਸੀਂ ਡੇਲੀ ਵੀ ਯੂਜ਼ ਕਰ ਸਕਦੇ ਹੋ। ਜੇ ਤੁਹਾਡੇ ਫੇਸ ਤੇ ਜ਼ਿਆਦਾ ਰਿੰਕਲ ਨੇ ਤਾਂ ਤੁਸੀਂ ਇਹਨੂੰ ਡੇਲੀ ਯੂਜ਼ ਕਰੋ। ਤੇ ਇਹਨੂੰ ਤੁਸੀਂ ਬ੍ਰਸ਼ ਦੀ ਹੈਲਪ ਦੇ ਨਾਲ ਵੀ ਯੂਜ਼ ਕਰਦੇ ਹੋ ਕਰ ਸਕਦੇ ਹੋ ਤੇ ਤੁਸੀਂ ਇਹਨੂੰ ਜਿਹੜਾ ਵਾ ਆਪਣੇ ਹੱਥਾਂ ਦੇ ਨਾਲ ਵੀ ਯੂਜ਼ ਕਰ ਸਕਦੇ ਹੋ ਤੇ ਅਪਲਾਈ ਕਰ ਸਕਦੇ ਹੋ। ਤੇ ਮੈਂ ਇਹਨੂੰ ਹੱਥਾਂ ਦੀ ਹੈਲਪ ਦੇ ਨਾਲ ਜਿਹੜਾ ਮੋਟੀ ਮੋਟੀ ਲੇਅਰ ਇਹਦੀ ਲਗਾਵਾਂਗੀ। ਤੇ ਇਹਨੂੰ ਤੁਸੀਂ ਲਗਾ ਕੇ ਜਿਹੜਾ ਵਾ ਅਪਰੋਕਸੀਮੇਟਲੀ ਤੁਸੀਂ ਇਹਨੂੰ ਅੱਧਾ ਘੰਟਾ ਤਾਂ ਤੁਸੀਂ ਰੱਖਣਾ ਹੀ ਰੱਖਣਾ ਹੈ। ਇਹ ਸੁੱਕ ਜੇ ਜਾਂ ਇਹ ਗਿੱਲਾ ਰਹਿ ਜੇ, ਇਹ ਕੋਈ ਮੈਟਰ ਨਹੀਂ ਕਰਦਾ। ਤੁਸੀਂ ਇਹਨੂੰ ਅੱਧਾ ਘੰਟਾ ਲਗਾਉਣਾ ਹੈ, ਤਾਂ ਹੀ ਇਹ ਬੈਸਟ ਰਿਜ਼ਲਟ ਦੇਵੇਗਾ। ਤੇ ਮੇਰੇ ਫੇਸ 'ਤੇ ਰਿੰਕਲ ਵਗੈਰਾ ਨਹੀਂ ਹੈਗੇ, ਕਿਉਂਕਿ ਮੈਂ ਇਹ ਚੀਜ਼ਾਂ ਯੂਜ਼ ਕਰਦੀ ਰਹਿੰਦੀ ਹਾਂ, ਅਤੇ ਇਸ ਕਰਕੇ ਮੈਂ ਇਹਨੂੰ ਸਿਰਫ ਪੰਜ ਦਸ ਮਿੰਟ ਹੀ ਲਗਾ ਕੇ ਰੱਖਾਂਗੀ। ਜਿਨ੍ਹਾਂ ਦੇ ਫੇਸ 'ਤੇ ਰਿੰਕਲ ਨੇ, ਉਹਨਾਂ ਨੂੰ ਜ਼ਰੂਰੀ ਹੈ ਕਿ ਉਹ ਥਰਟੀ ਮਿੰਟ, ਅੱਧਾ ਘੰਟਾ ਇਹਨੂੰ ਲਗਾ ਕੇ ਜ਼ਰੂਰ ਰੱਖਣ। ਅਤੇ ਫਿਰ ਤੁਸੀਂ ਇਹਨੂੰ ਲਗਾ ਕੇ ਲੰਮੇ ਪੈ ਜਾਓ ਆਪਣੀਆਂ ਆਈਜ਼ ਬੰਦ ਕਰਕੇ, ਅਤੇ ਇਹ ਤੁਹਾਡੀ ਸਕਿਨ ਦੇ ਉੱਤੇ ਅਸਰ ਕਰੇਗਾ, ਤੁਹਾਡੇ ਫੇਸ ਦੇ ਉੱਤੇ। ਦੇਖੋ, ਇਹਨੂੰ ਚੰਗੀ ਤਰੀਕੇ ਨਾਲ ਲਗਾ ਲੈਣਾ ਹੈ। ਇਹ ਫੇਸ ਨੂੰ ਠੰਡਕ ਦਿੰਦਾ ਹੈ ਅਤੇ ਇਹਦੀ ਫਰੈਗਨੈਂਸ ਵੀ ਬਹੁਤ ਵਧੀਆ ਹੈ, ਅਤੇ ਇੱਕਦਮ ਸਕਿਨ ਨੂੰ ਜਿਹੜਾ ਸੋਫਟ ਕਰਦਾ ਹੈ ਅਤੇ ਟਾਈਟ ਅਤੇ ਬਰਾਈਟ ਕਰਦਾ ਹੈ। ਅਤੇ ਮੈਂ ਚੰਗੀ ਤਰੀਕੇ ਨਾਲ ਇਹ ਪੈਕ ਲਗਾ ਲਿਆ ਹੈ, ਅਤੇ ਹੁਣ ਮੈਂ ਇਹਦੀ ਜਿਹੜੀ ਆ, ਤੁਸੀਂ ਥਰਟੀ ਮਿੰਟ ਵੇਟ ਕਰਨੀ ਹੈ ਜੇ ਤੁਹਾਡੇ ਫੇਸ 'ਤੇ ਰਿੰਕਲ ਨੇ। ਅਤੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੀ ਹਾਂ, ਇਸ ਕਰਕੇ ਮੈਂ ਪੰਜ ਦਸ ਮਿੰਟ ਇਹਨੂੰ ਜਿਹੜਾ ਜ਼ਰੂਰ ਲਗਾਵਾਂਗੀ। ਅਤੇ ਜੇ ਤੁਹਾਡੇ ਫੇਸ 'ਤੇ ਰਿੰਕਲ ਨਹੀਂ ਵੀ ਹੈਗੇ, ਤਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਜਿਹੜਾ ਫੋਲੋ ਕਰਨਾ ਸ਼ੁਰੂ ਕਰੋ, ਤਾਂ ਜੋ ਏਜ ਤੋਂ ਪਹਿਲਾਂ ਜਿਹੜੇ ਤੁਹਾਡੇ ਫੇਸ 'ਤੇ ਰਿੰਕਲ ਨਾ ਆਉਣ। ਅਤੇ ਜੇ ਤੁਸੀਂ ਇਹ ਚੀਜ਼ਾਂ ਪਹਿਲਾਂ ਹੀ ਜਿਹੜੀਆਂ ਟਰਾਈ ਕਰਨੀਆਂ ਸ਼ੁਰੂ ਕਰ ਦੋਗੇ, ਤਾਂ ਇਹਦੇ ਨਾਲ ਤੁਹਾਡੀ ਜਿਹੜੀ ਸਕਿਨ ਵਾ ਉਹ ਹਮੇਸ਼ਾ ਟਾਈਟ ਰਹੇਗੀ, ਅਤੇ ਸੱਤਰ ਪਝੱਤਰ ਸਾਲ ਤੱਕ ਤੁਹਾਡੇ ਬਿਲਕੁਲ ਵੀ ਫੇਸ 'ਤੇ ਝੁਰੜੀਆਂ ਨਹੀਂ ਪੈਣਗੀਆਂ, ਅਤੇ ਸਕਿਨ ਇੱਕਦਮ ਤੁਹਾਡੀ ਜਿਹੜੀ ਚਿਹਰਾ ਵਾ ਉਹ ਯੰਗ ਦਿਖੇਗਾ। ਅਤੇ ਫਿਰ ਜਦੋਂ ਇਹ ਥੋੜ੍ਹਾ ਸੁੱਕਣਾ ਸ਼ੁਰੂ ਹੋ ਜਾਂਦਾ ਤਾਂ ਤੁਸੀਂ ਬੋਲਣਾ ਬਿਲਕੁਲ ਨਹੀਂ ਹੈਗਾ, ਅਤੇ ਇੱਕਦਮ ਸ਼ਾਂਤ ਮਨ ਦੇ ਨਾਲ ਜਿਹੜਾ ਤੁਸੀਂ ਜਿਹੜਾ ਵਾ ਇਹ ਪੈਕ ਨੂੰ ਸੁੱਕਣ ਦੇ ਦੇਣਾ ਹੈ, ਅਤੇ ਤੁਸੀਂ ਜਿਹੜੀ ਆ ਅੱਧੇ ਘੰਟਾ ਵੇਟ ਕਰਨੀ ਹੈ, ਅਤੇ ਉਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਇਹ ਪੈਕ ਉਤਾਰ ਦੇਣਾ ਹੈ, ਅਤੇ ਉਸ ਤੋਂ ਬਾਅਦ ਫੇਸ 'ਤੇ ਕੀ ਅਪਲਾਈ ਕਰਨਾ ਹੈ ਉਹ ਤੁਹਾਨੂੰ ਸ਼ੇਅਰ ਕਰਦੇ ਹਾਂ, ਅਤੇ ਮਿਲਦੇ ਹਾਂ ਤੁਹਾਨੂੰ ਜਿਹੜੇ ਵਾ ਉਹ ਪੈਕ ਨੂੰ ਥੋੜ੍ਹੀ ਦੇਰ ਪੰਜ ਦਸ ਮਿੰਟ ਬਾਅਦ। ਤੋਂ ਦਸ ਮਿੰਟ ਹੋ ਗਏ ਨੇ ਤਕਰੀਬਨ, ਅਤੇ ਇਹਨੂੰ ਪੈਕ ਨੂੰ ਜਿਹੜਾ ਮੇਰਾ ਅਜੇ ਗਿੱਲਾ ਹੈ ਹਲਕਾ, ਅਤੇ ਇਹਨੂੰ ਤੁਸੀਂ ਜਿਹੜਾ ਵਾ ਹਲਕੇ ਹਲਕੇ ਹੱਥਾਂ ਦੇ ਨਾਲ ਤੁਸੀਂ ਇਹਦੀ ਮਸਾਜ ਕਰਨੀ ਹੈ। ਜੇ ਜਿਸ ਤਰ੍ਹਾਂ ਮੈਂ ਹੁਣ ਕੱਪੜੇ ਜਿਹੜੇ ਆ ਉਹ ਨਵੇਂ ਪਾਏ ਹੋਏ ਨੇ, ਅਤੇ ਤੁਸੀਂ ਜਦੋਂ ਉਦੋਂ ਯੂਜ਼ ਕਰਨਾ ਜਦੋਂ ਤੁਸੀਂ ਨਹਾਉਣਾ ਹੋਵੇ, ਜਾਂ ਤੁਸੀਂ ਕੱਪੜੇ ਆਪਣੇ ਦੂਸਰੇ ਪੁਰਾਣੇ ਵੇਅਰ ਕਰ ਲਓ, ਕਿਉਂਕਿ ਇਹ ਕੱਪੜੇ ਦੇ ਉੱਤੇ ਦਾਗ ਨਾ ਲੱਗ ਜਾਵੇ। ਅਤੇ ਤੁਸੀਂ ਇਹਨੂੰ ਹਲਕੇ ਹੱਥਾਂ ਦੇ ਨਾਲ ਮਸਾਜ ਕਰਨੀ ਹੈ ਇੱਕ ਦੋ ਮਿੰਟ, ਅਤੇ ਇਹ ਵਧੀਆ ਜਿਹੜੀ ਹੈ ਸਕਰਬਿੰਗ ਦਾ ਵੀ ਕੰਮ ਕਰਦਾ। ਇਹਦੇ ਨਾਲ ਤੁਹਾਡੀ ਜਿਹੜੀ ਡੈੱਡ ਸਕਿਨ ਆ ਉੱਪਰੋਂ ਉਹ ਖਤਮ ਹੋ ਜਾਵੇਗੀ, ਅਤੇ ਜਿੰਨੇ ਵੀ ਤੁਹਾਡੇ ਫੇਸ 'ਤੇ ਰਿੰਕਲ ਵਗੈਰਾ ਨੇ ਉਹ ਠੀਕ ਹੋ ਜਾਣਗੇ।
ਇੱਕ ਦੋ ਮਿੰਟ ਇਹਦੀ ਮਸਾਜ ਕਰਕੇ ਚੰਗੀ ਤਰੀਕੇ ਨਾਲ, ਤੇ ਹੁਣ ਤੁਸੀਂ ਜਿਹੜਾ ਵਾ ਪੈਕ ਨੂੰ ਉਤਾਰ ਦੇਣਾ ਹੈ। ਇਹਨੂੰ ਨਾਰਮਲ ਪਾਣੀ ਦੇ ਨਾਲ ਵਾਸ਼ ਕਰਨਾ ਹੈ, ਤੁਸੀਂ ਗਰਮ ਪਾਣੀ ਦੇ ਨਾਲ ਵਾਸ਼ ਨਹੀਂ ਕਰਨਾ ਹੈ ਤੇ ਨਾ ਹੀ ਬਹੁਤਾ ਠੰਡਾ ਹੋਏ, ਲੀਕੋ ਵਾਰਮ ਜਿਹਾ ਜਿਹੜਾ ਪਾਣੀ ਆ ਉਹਦੇ ਨਾਲ ਤੁਸੀਂ ਇਹਨੂੰ ਵਾਸ਼ ਕਰਨਾ ਹੈ। ਤੇ ਵਾਸ਼ ਕਰਨ ਤੋਂ ਬਾਅਦ ਫਿਰ ਅਸੀਂ ਇਹਦੀ ਮਸਾਜ, ਫੇਸ ਨੂੰ ਅਸੀਂ ਵਾਸ਼ ਕਰ ਲਿਆ ਹੈ ਤੇ ਵਾਸ਼ ਕਰਨ ਤੋਂ ਬਾਅਦ ਇਹ ਆ ਜੀ ਬਦਾਮਾਂ ਦਾ ਤੇਲ, ਬਦਾਮ ਰੋਗਨ ਤੁਸੀਂ ਲੈ ਸਕਦੇ ਹੋ, ਤੇ ਉਹਦੀਆਂ ਹੱਥ ਦੇ ਉੱਤੇ ਤੁਸੀਂ ਜਸਟ ਤਿੰਨ ਚਾਰ ਡਰੋਪਸ ਪਾ ਕੇ ਤੇ ਇਹਨੂੰ ਚੰਗੇ ਤਰੀਕੇ ਨਾਲ ਆਪਣੀ ਹਥੇਲੀ ਦੇ ਉੱਤੇ ਬੀਟ ਕਰਨਾ ਹੈ, ਇਹਨੂੰ ਰੱਬ ਕਰਨਾ ਹੈ। ਤੇ ਇਹ ਜਦੋਂ ਐਕਟੀਵੇਟ ਹੋ ਜਾਂਦਾ ਹੈ ਤੇ ਫਿਰ ਤੁਸੀਂ ਆਪਣੇ ਫੇਸ ਤੇ ਇਹਦੀ ਮਸਾਜ ਕਰਨੀ ਹੈ। ਇਹਦੇ ਬਦਾਮਾਂ ਦੇ ਤੇਲ ਦੀ ਮਸਾਜ ਦੇ ਨਾਲ ਤੁਹਾਡੀ ਸਾਰੀਆਂ ਫਾਈਨ ਲਾਈਨ ਰਿੰਕਲ ਖਤਮ ਹੋ ਜਾਣਗੇ। ਆਈਜ਼ ਦੇ ਕੋਲ ਜਿਹੜੇ ਰਿੰਕਲ ਪੈਣੇ ਸ਼ੁਰੂ, ਤੁਸੀਂ ਆਹ ਦੋ ਪੋਟਿਆਂ ਦੀ ਹੈਲਪ ਦੇ ਨਾਲ ਇੱਥੇ ਤੁਸੀਂ ਆਪਣੇ ਚੰਗੀ ਤਰੀਕੇ ਦੇ ਨਾਲ ਇਸ ਤਰੀਕੇ ਨਾਲ ਸਰਕੂਲੇਟ ਮੋਸ਼ਨ ਦੇ ਵਿੱਚ ਇਸ ਤਰੀਕੇ ਨਾਲ ਮਸਾਜ ਕਰਨੀ ਹੈ ਤੇ ਜਿਹੜੇ ਆਈਜ਼ ਦੇ ਕੋਲ ਜਿਹੜੀਆਂ ਤੁਹਾਡੇ ਝੁਰੜੀਆਂ ਪੈਂਦੀਆਂ ਨੇ, ਰਿੰਕਲ ਪੈਂਦੇ, ਬਿਲਕੁਲ ਠੀਕ ਹੋ ਜਾਣਗੇ। ਤੇ ਇਸ ਤੋਂ ਇਲਾਵਾ ਜਿਹੜੀਆਂ ਉੱਪਰ ਨੂੰ ਤੁਸੀਂ ਫੋਰਹੈਡ ਵਾਸਤੇ ਇਸ ਤਰੀਕੇ ਦੇ ਨਾਲ ਮਸਾਜ ਕਰਨੀ ਹੈ, ਇੱਥੋਂ ਉੱਪਰ ਨੂੰ ਤੁਸੀਂ ਲੈ ਕੇ ਜਾਣੀ ਹੈ, ਇੱਧਰੋਂ ਵੀ, ਕਿਉਂਕਿ ਇਸ ਏਰੀਏ ਦੇ ਵਿੱਚ ਛੇਤੀ ਜਿਹੜੇ ਜਲਦੀ ਰਿੰਕਲ ਪੈਣੇ ਸ਼ੁਰੂ ਹੋ ਜਾਂਦੇ ਨੇ ਤੇ ਨੀਚੋਂ ਜਿਹੜੀ ਜਿਹੜੀ ਤੁਹਾਡੀ ਸਕਿਨ ਢਿਲਕਣੀ ਸ਼ੁਰੂ ਹੁੰਦੀ ਹੈ, ਇਹਨੂੰ ਇਸ ਤਰੀਕੇ ਦੇ ਨਾਲ ਅਪਲਿਫਟ ਕਰਨਾ ਹੈ, ਇਸ ਤਰੀਕੇ ਦੇ ਨਾਲ। ਤੇ ਇਸ ਤਰੀਕੇ ਨਾਲ ਜਿਹੜੀ ਆ ਤੁਹਾਡੀ ਸਕਿਨ ਜਿਹੜੀ ਆ ਇਸ ਤੋਂ ਪਹਿਲਾਂ ਕਦੇ ਵੀ ਲੂਜ਼ ਨਹੀਂ ਹੋਵੇਗੀ ਤੇ ਤੁਹਾਡਾ ਜਿਹੜਾ ਚਿਹਰਾ ਵਾ ਉਹ ਹਮੇਸ਼ਾ ਟਾਈਟ ਐਂਡ ਬ੍ਰਾਈਟ ਰਹੇਗਾ। ਤੇ ਮਾਤਰ ਇਹਨਾਂ ਚੀਜ਼ਾਂ ਦੇ ਨਾਲ ਤੁਸੀਂ ਹਮੇਸ਼ਾ ਆਪਣਾ ਚਮਕਦਾ ਦਮਕਦਾ ਚਿਹਰਾ ਪਾਓਗੇ ਤੇ ਜਿਹੜਾ ਵਾ ਉਹ ਚਾਲੀ ਪੰਤਾਲੀ ਸਾਲ ਦੀ ਏਜ ਵਿੱਚ ਕਦੇ ਵੀ ਬੁੱਢੇ ਨਹੀਂ ਹੋਵੋਗੇ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਤੇ ਬੈਨੀਫੀਸ਼ੀਅਲ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।